ਸਰ, ਜਿਹੜੀ CA 1 ਨੇ 100 ਗ੍ਰਾਮ ਹੈਰੋਇਨ ਫੜੀ ਹੈ, ਕਿੱਥੋਂ ਫੜੀ ਹੈ, ਕਿੰਨੇ ਬੰਦੇ ਅਰੈਸਟ ਕੀਤੇ ਸਰ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਭੱਟ ਆਈਪੀਐਸ ਸਾਹਿਬ ਵੱਲੋਂ ਨਸ਼ੀਲੇ ਪਦਾਰਥ ਦਾ ਕਾਰੋਬਾਰ ਕਰਨ ਵਾਲੇ ਅਤੇ ਨਸ਼ੇੜੀਆਂ ਵਿਰੁੱਧ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ ਮਾੜੇ ਅਨਸਰਾਂ ਵਿਰੁੱਧ। ਉਸ ਤਹਿਤ ਕਾਰਵਾਈ ਕਰਦੇ ਸੀਆਈਏ ਸਟਾਫ 1 ਇੰਸਪੈਕਟਰ ਜਸਵਿੰਦਰ ਸਿੰਘ ਦੀ ਟੀਮ ਨੇ ਦੋ ਬੰਦਿਆਂ ਨੂੰ ਕਾਬੂ ਕੀਤਾ ਵਾ। ਇਹ 'ਚ ਜਸਵਿੰਦਰ ਸਿੰਘ ਸੋਨੀ ਤੇ ਬਲਵਿੰਦਰ ਸਿੰਘ ਬੰਟੀ ਆ। ਇਹਨਾਂ ਨੂੰ ਸਿਵਲ ਹਸਪਤਾਲ ਬਠਿੰਡੇ ਦੇ ਨੇੜਿਓਂ ਕਾਬੂ ਕੀਤਾ ਤੇ ਇਹਨਾਂ ਕੋਲ 100 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ।
ਇਹਨਾਂ ਤੇ ਪਹਿਲਾਂ ਦਰਜ ਮੁਕੱਦਮਾ ਹੈ ਸਰ?
ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ। ਜਿਹੜਾ ਹੁਣ ਰਿਕਵਰੀ ਹੋਈ ਆ, ਮੁਕੱਦਮਾ ਨੰਬਰ 76 ਥਾਣਾ ਕੋਤਵਾਲੀ ਸਿਵਲ ਲਾਈਨ ਬਠਿੰਡੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਵਾ ਤੇ ਉਹਦੀ ਤਫਤੀਸ਼ ਜਾਰੀ ਹੈ। ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਕੇ ਤੇ ਕਿੱਥੋਂ ਲੈ ਕੇ ਆਂਦੇ, ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਆ, ਅੱਗੇ ਉਹ ਸਾਰੀ ਪੜਤਾਲ ਕਰ ਰਹੇ ਹਾਂ।